ਦੇਖੋ, ਜਿਹੜਾ ਇਹ ਕਰਤਾਰਪੁਰ ਲਾਂਘੇ ਦੀ ਗੱਲ ਹੈ, ਇਹ ਸੱਤਰ ਸਾਲ ਤੋਂ ਹਰ ਸਿੱਖ ਦੀ ਤੇ ਹਰ ਗੁਰਦੁਆਰੇ ਤੋਂ ਸਵੇਰ ਸ਼ਾਮ ਇਹ ਸਾਡੀ ਅਰਦਾਸ ਰਹੀ ਹੈ। ਲੇਕਿਨ ਸੱਤਰ ਸਾਲ ਤੇ ਜਿਹੜੀ ਵੀ ਸਰਕਾਰਾਂ ਆਈ, ਜਿੱਥੇ ਪੰਜਾਹ ਸਾਲ ਤੱਕ ਕਾਂਗਰਸ ਨੇ ਹੀ ਰਾਜ ਕੀਤਾ, ਇੱਕ ਸਿੱਖ ਪ੍ਰਧਾਨ ਮੰਤਰੀ ਵੀ ਬਣਾਇਆ, ਲੇਕਿਨ ਬਿਲਕੁਲ ਪਰਵਾਹ ਨਹੀਂ ਕੀਤੀ ਕਿ ਸਿੱਖਾਂ ਦੀ ਮਨਸਾ ਤੇ ਉਹਨਾਂ ਦੀ ਅਰਦਾਸ ਕੀ ਸੀ। ਉੱਥੇ ਮੈਂ ਮੋਦੀ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ, ਜਿਹੜਾ ਇੰਨਾ ਇਤਿਹਾਸਿਕ ਫੈਸਲਾ ਕੀਤੇ ਤਾਂ ਉਹਨੇ ਬਹੁਤ ਸਾਰੇ ਕੰਮ ਮੋਦੀ ਸਾਹਿਬ ਨੇ, ਜਿੱਥੇ ਸਾਡੇ ਕਤਲੇਆਮ ਦੇ ਦੋਸ਼ੀਆਂ ਨੂੰ ਉਹਨਾਂ ਨੇ ਜੇਲ੍ਹ 'ਚ ਧੱਕਿਆ, ਜਿੱਥੇ ਕਰਤਾਰਪੁਰ ਸਾਹਿਬ ਦਾ ਲਾਂਘਾ ਦੀ ਵੱਡੀ ਮੰਗ ਇਹਨਾਂ ਨੇ ਗੁਰਪੁਰਬ ਤੋਂ ਇੱਕ ਦਿਨ ਪਹਿਲੇ ਸਾਨੂੰ ਇਹ ਵੱਡਾ ਤੋਹਫਾ ਦਿੱਤਾ। ਤੇ ਤੁਸੀਂ ਦੇਖੋ, ਬਾਈ ਤਰੀਕ ਨਵੰਬਰ ਨੂੰ ਲਾਂਘੇ ਦਾ ਫੈਸਲਾ ਕੈਬਨਿਟ ਨੇ ਕੀਤਾ ਤੇ ਚਾਰ ਦਿਨਾਂ ਦੇ ਅੰਦਰ ਛੱਬੀ ਨਵੰਬਰ ਨੂੰ ਇਸ ਲਾਂਘੇ ਦਾ ਨੀਂਹ ਪੱਥਰ ਗਡਕਰੀ ਸਾਹਿਬ ਨੇ ਜਦ ਰੱਖਿਆ, ਤਾਂ ਉਹਨਾਂ ਚਾਰ ਦਿਨਾਂ ਦੇ ਅੰਦਰ ਇਹਦਾ ਕੰਮ ਵੀ, ਵਰਕ ਐਲੋਕੇਸ਼ਨ ਵੀ ਹੋ ਚੁੱਕਿਆ ਸੀਗਾ। ਤੇ ਦੋ ਹਫ਼ਤਿਆਂ ਦੇ ਅੰਦਰ ਬਾਰਾਂ ਤਰੀਕ ਦਸੰਬਰ 'ਚ ਸਾਰੀ ਸੈਂਟਰਲ ਮਹਿਕਮਿਆਂ ਨੂੰ ਲੈ ਕੇ, ਭਾਵੇਂ ਉਹ ਇੰਟੈਲੀਜੈਂਸ ਹੋਏ, ਭਾਵੇਂ ਆਰਮੀ ਹੋਏ, ਭਾਵੇਂ ਐਕਸਟਰਨਲ ਅਫੇਅਰਸ ਹੋਏ, ਹਾਈਵੇਜ਼ ਅਥਾਰਟੀ, ਪੂਰੀ ਪੰਜ ਸੱਤ ਸੈਂਟਰਲ ਟੀਮਸ ਨੂੰ ਲੈ ਕੇ ਚੰਡੀਗੜ੍ਹ ਵਿੱਚ Punjab ਸਰਕਾਰ ਦੇ ਅਧੀਨ ਉਹਨਾਂ ਦੇ ਮੰਤਰੀ ਦੇ ਨਾਲ, ਉਹਨਾਂ ਦੇ ਅਫਸਰਾਂ ਦੇ ਨਾਲ ਉਸ ਕੰਪਨੀ ਨੇ ਚਾਰ ਰਾਹ ਦਿਖਾਏ ਕਿ ਕਿਹੜਾ ਵਾਲਾ ਆਪਾਂ ਨੂੰ ਲਾਂਘਾ ਬਣਾਉਣ ਵਾਸਤੇ ਕਿਹੜਾ ਹੋਣਾ ਚਾਹੀਦਾ, ਤੇ ਇਹ ਫੈਸਲਾ ਵੀ ਉੱਥੇ ਲੈ ਦਿੱਤਾ ਗਿਆ ਤੇ ਉਹਨੂੰ ਨੈਸ਼ਨਲ ਹਾਈਵੇ ਡਿਕਲੇਅਰ ਕਰਤਾ। ਲੇਕਿਨ ਬਾਰਾਂ ਦਸੰਬਰ ਤੋਂ ਲੈ ਕੇ ਨੌਂ ਜਨਵਰੀ ਤੱਕ ਪੂਰੇ ਚਾਰ ਹਫ਼ਤੇ, ਇੱਕ ਮਹੀਨਾ ਕੱਢਤਾ ਕੈਪਟਨ ਸਾਹਿਬ ਨੇ। ਉਹ ਮੀਟਿੰਗ ਦੇ ਜਿਹੜੀ ਮਿੰਟਸ ਹੁੰਦੀ, ਇੱਕ ਕਾਗਜ਼ 'ਚ ਟਾਈਪ ਕਰਕੇ ਭੇਜਣਾ ਤਾਂ ਕਿ ਆਹ ਫੈਸਲੇ ਲਿੱਤੇ ਗਏ ਨੇ, ਉਹਨਾਂ ਨੇ ਚਾਰ ਹਫ਼ਤੇ ਕੱਢਤੇ। ਦਸ ਤਰੀਕ ਜਨਵਰੀ ਨੂੰ ਜਦ ਗਡਕਰੀ ਸਾਹਿਬ ਦੇ ਮਹਿਕਮੇ ਨੂੰ ਮਿਲਿਆ, ਚਾਰ ਦਿਨਾਂ ਦੇ ਅੰਦਰ ਉਹਨਾਂ ਨੇ ਨੋਟੀਫਿਕੇਸ਼ਨ ਇਸ਼ੂ ਕੀਤੀ ਤੇ ਹੁਣ Land acquisition ਸ਼ੁਰੂ ਹੋ ਗਈ ਹੈ। ਮੈਂ ਕੈਪਟਨ ਸਾਹਿਬ ਨੂੰ ਬੇਨਤੀ ਕਰਾਂਗੀ ਕਿ ਆਪ ਦੀ ਸੁਸਤੀ ਛੱਡੋ, ਸੱਤਰ ਸਾਲ ਬਹੁਤ ਲੰਬਾ ਸਮਾਂ ਹੁੰਦਾ ਹੈ। ਇਹ ਲਾਂਘਾ ਦੇਣ ਵਾਸਤੇ ਸਾਡੀ ਸਰਕਾਰ ਨੇ ਇੱਕ ਇਤਿਹਾਸਿਕ ਫੈਸਲਾ ਕੀਤਾ ਹੈ। ਤੁਸੀਂ ਇੱਥੇ ਉੱਥੇ ਦੀ ਗੱਲਾਂ ਕਰਨ ਤੋਂ, ਲੋਕਾਂ ਨੂੰ ਗੁੰਮਰਾਹ ਕਰਨ ਤੋਂ ਬਜਾਏ ਤੁਸੀਂ ਆਹ ਦੱਸੋ ਕਿ Land acquisition ਦਾ ਕੰਮ ਤੁਸੀਂ ਕਿੰਨੇ ਹਫ਼ਤਿਆਂ ਦੇ ਅੰਦਰ ਪੂਰਾ ਕਰਕੇ ਤੁਸੀਂ ਦੋਗੇ, ਨਾ ਕਿ ਤੁਸੀਂ ਜਦੋਂ ਤੋਂ ਨੀਂਹ ਪੱਥਰ ਰੱਖਿਆ ਅੱਜ ਤਾਈਂ ਤੁਹਾਡੇ ਨਵੇਂ-ਨਵੇਂ ਬਿਆਨ ਆਈ ਜਾਂਦੇ ਨੇ। ਪਤਾ ਨਹੀਂ ਲੱਗ ਰਿਹਾ ਕਿ ਤੁਸੀਂ ਚਾਹੁੰਦੇ ਹੋ ਲਾਂਘਾ ਬਣੇ ਕਿ ਤੁਸੀਂ ਇਕੱਲੇ ਇਹਦੇ ਵਿੱਚ ਸਿਆਸਤ ਖੇਡਣਾ ਚਾਹ ਰਹੇ ਹੋ।
ਮੈਮ, ਉੱਥੋਂ ਦੀਆਂ ਤਸਵੀਰਾਂ ਆਈਆਂ, ਉੱਥੇ ਤੀਹ ਫੀਸਦ ਕੰਮ ਸ਼ੁਰੂ ਹੋ ਗਿਆ। ਭਾਰਤ ਨੇ ਵੀ ਹੁਣ ਦੋ ਤਰੀਕਾਂ ਦਿੱਤੀਆਂ ਕਿ ਪਾਕਿਸਤਾਨ ਦੇ ਨਾਲ ਗੱਲਬਾਤ ਕੀਤੀ ਜਾਵੇ। ਅੱਜ ਕੇਂਦਰ ਦੀ ਇੱਕ ਟੀਮ ਵੀ ਉੱਥੇ ਗਈ ਹੈ।
ਜੀ, ਸਾਡੀ ਸਰਕਾਰ, ਜਿਵੇਂ ਮੈਂ ਦੱਸਿਆ ਕਿ ਜਿਹੜੀ ਸਪੀਡ ਨਾਲ ਸਾਡੀ ਸਰਕਾਰ ਘੰਟਿਆਂ ਦੇ ਹਿਸਾਬ ਨਾਲ ਕੰਮ ਕਰ ਰਹੀ ਹੈ, ਕੈਪਟਨ ਸਾਹਿਬ ਦੀ ਤਰ੍ਹਾਂ ਹਫ਼ਤਿਆਂ ਤੇ ਮਹੀਨਿਆਂ ਦੇ ਕੰਮ ਨਹੀਂ ਕਰ ਰਹੀ। ਤੇ ਪਾਕਿਸਤਾਨ ਸਰਕਾਰ ਨੂੰ ਤਿੰਨ ਚਾਰ ਕਿਲੋਮੀਟਰ ਲੰਬਾ ਰਸਤਾ ਬਣਾਉਣਾ ਹੈ, ਸਾਡਾ ਇੰਨਾ ਲੰਬਾ ਰਸਤਾ ਨਹੀਂ ਹੈ, ਸਾਡਾ ਕੰਮ ਇਸ ਤੋਂ ਜਲਦੀ ਹੋ ਜਾਊਗਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਪਾਕਿਸਤਾਨ ਸਰਕਾਰ ਵੀ ਆਪਣਾ ਕੰਮ ਕਰ ਰਹੀ ਹੈ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੀ ਸਰਕਾਰ ਉਹਨਾਂ ਤੋਂ ਪਹਿਲੇ ਆਪਣਾ ਕੰਮ ਪੂਰਾ ਕਰ ਦੂਗੀ। ਜੇ ਕੈਪਟਨ ਸਾਹਿਬ ਜਿਹੜੀ Land acquisition ਕਰਨੀ ਹੈਗੀ, ਜਿਹੜੀ ਜ਼ਮੀਨ ਨੂੰ ਅਕਵਾਇਰ ਕਰਨਾ, ਜੇ ਸੀਮਤ ਸਮੇਂ ਨਾਲ ਕਰਨ ਨਾ, ਤਾਂ ਮੈਨੂੰ ਜਿਹੜਾ ਮੈਨੂੰ ਡਰ ਹੈ ਕਿ ਸਿਆਸਤ ਖੇਡਣ ਵਾਸਤੇ ਜਾਣਬੁੱਝ ਕੇ ਇਹਨੂੰ ਲੇਟ ਕੀਤਾ ਜਾਊਗਾ, ਕਿਤੇ ਮੋਦੀ ਸਾਹਿਬ ਨੂੰ ਇਹਦਾ ਕ੍ਰੈਡਿਟ ਨਹੀਂ ਮਿਲ ਜਾਏ। ਇਹ ਕਾਂਗਰਸ ਦੀ ਪੁਰਾਣੀ ਰਾਜਨੀਤੀ ਤੇ ਆਪਣੇ ਕੌਮ ਦੇ ਨਾਲ ਗੱਦਾਰੀ ਇੱਕ ਵਾਰ ਫੇਰ ਸਾਹਮਣੇ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।